ਅੱਜ 19/12/18 ਨੂੰ ਅਸੀਂ ਮਖੂ ਬਲਾਕ 'ਚ ਜੋ ਪੰਚਾਇਤ ਸਮਿਤੀ ਦਾ ਇਲੈਕਸ਼ਨ ਸੀ, ਉਹਦੇ ਵਾਸਤੇ ਫਾਈਲਾਂ ਰੱਖਣ ਆਏ ਆ ਤੇ ਜਦੋਂ ਅਸੀਂ ਉੱਥੇ ਜਾ ਰਹੇ ਸੀਗੇ ਤੇ ਸਾਨੂੰ ਉੱਥੇ ਫਾਈਲਾਂ ਰੱਖਣ ਤੋਂ ਹੀ ਸਾਡੇ ਬੰਦਿਆਂ ਨੂੰ ਬਾਹਰ ਕੱਢਤਾ। ਕੋਲ ਪੁਲਿਸ ਪ੍ਰਸ਼ਾਸਨ ਦੇਖ ਰਿਹਾ ਸੀਗਾ, ਪਰ ਉਹਨਾਂ ਕਿਸੇ ਨੇ ਕੋਈ ਮਤਲਬ ਕੋਈ ਗੱਲਬਾਤ ਉਹਨਾਂ ਨੂੰ ਫਿੱਟੇ ਮੂੰਹ ਤੱਕ ਵੀ ਨਹੀਂ ਆਖਿਆ। ਜੋ ਅੱਗੇ ਵੀ ਅਸੀਂ ਇੱਕ ਵੀਡੀਓ ਵਾਇਰਲ ਕੀਤੀ ਹੈ, ਜਿਹਦੇ ਵਿੱਚ ਅੱਗੇ ਵੀ ਦੱਸਿਆ ਗਿਆ ਸੀ ਵੀ ਜੋ ਲੋਕਤੰਤਰ ਦਾ ਘਾਣ ਕਾਂਗਰਸ ਪਾਰਟੀ ਕਰ ਰਹੀ ਹੈ, ਇਸ ਤੋਂ ਵੱਡਾ ਕੋਈ ਰਹਿ ਹੀ ਨਹੀਂ ਗਿਆ। ਤੇ ਅੱਗੇ ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕੀਤੀ ਸੀ, ਪਰ ਉਹ ਪ੍ਰਸ਼ਾਸਨ ਨੇ ਵੀ ਆਪਦਾ ਕੋਈ ਖਾਨਾ ਪੂਰਤੀ ਕੀਤੀ ਹੈ, ਬਾਕੀ ਕੁਝ ਵੀ ਨਹੀਂ ਕੀਤਾ। ਜੇ ਉਹ ਚਾਹੁੰਦੇ ਤਾਂ ਸਾਡੀਆਂ ਫਾਈਲਾਂ ਰੱਖੀਆਂ ਜਾਣੀਆਂ ਸੀ, ਪਰ ਜੇ ਕੋਈ ਅਸੀਂ ਵੀ ਚਾਹੁੰਦੇ ਆ, ਜੇ ਕਾਂਗਰਸ ਦੇ ਨਾਲ ਨੇ ਲੋਕ, ਤੇ ਫਿਰ ਉਹ ਫਾਈਲਾਂ ਰੱਖਣ ਤੋਂ ਕਿਉਂ ਰੋਕਦੇ ਨੇ? ਉਹਨਾਂ ਨੂੰ ਕਿਉਂ ਦੁੱਖ ਹੈ ਫਾਈਲਾਂ ਰੱਖਣ ਦਾ ਹੀ? ਉਹ ਆਪਦੀ ਹਾਰ ਤੋਂ ਬੁਖਲਾਏ ਹੋਏ, ਆਪਦੀ ਕੰਮਾਂ ਤੋਂ ਬੁਖਲਾਏ ਹੋਏ ਆ ਤੇ ਇੱਕ ਦੋ ਦੋ ਪਿੰਡ ਵਿੱਚ ਉਹਨਾਂ, ਬਾਕੀ ਇੱਥੇ ਲੋਕਤੰਤਰ ਨਹੀਂ, ਠੋਕਤੰਤਰ ਪੂਰਾ ਬਣਿਆ ਹੈ। ਪੂਰੇ ਹਰੇਕ ਪਿੰਡ ਦੇ ਵਿੱਚ ਆਪਣੇ ਉਹਨਾਂ ਸਰਪੰਚ ਬਣਾਏ ਆ, ਭਾਵੇਂ ਇੱਕ ਹੋਵੇ ਭਾਵੇਂ ਦੋ ਹੋਣ, ਉਹਨਾਂ ਨੂੰ ਆਪਸ ਵਿੱਚ ਦੂਜਾ ਪਿੰਡ ਭਾਵੇਂ ਇੱਕ ਸਾਰਾ ਹੀ ਇੱਕ ਪਾਸੇ ਹੋਵੇਗਾ, ਪਰ ਉਹ ਕਹਿੰਦੇ ਨੇ ਸਾਡਾ ਬੰਦਾ ਤਾਂ ਹੀ ਸਰਪੰਚ ਬਣੇਗਾ, ਦੂਜਾ ਹੋਰ ਅਸੀਂ ਕਿਸੇ ਨੂੰ ਬਣਨੇ ਨਹੀਂ ਦੇਣਾ। ਫਾਈਲਾਂ ਨਹੀਂ ਰੱਖਣ ਦੇਣੀ ਆ। ਅਜੇ ਤਾਂ ਫਾਈਲਾਂ ਰੱਖਣ ਤੱਕ ਗੱਲ ਹੈ, ਜਦੋਂ ਅੱਗੇ ਤੱਕ ਵੋਟਾਂ ਤੱਕ ਜਾਵੇ ਦੀ ਪਤਾ ਨਹੀਂ ਇਹਨਾਂ ਕੀ ਕੁਝ ਕਰਾਉਣਾ ਤੇ ਕੀ ਨਹੀਂ ਕਰਾਉਣਾ। ਅਸੀਂ ਪ੍ਰਸ਼ਾਸਨ ਤੋਂ, ਅਸੀਂ ਲੋਕਤੰਤਰ ਤੋਂ, ਆਪਣੇ ਚੋਣ ਕਮਿਸ਼ਨ ਤੋਂ ਮੰਗ ਕਰਦੇ ਹਾਂ, ਇਹ ਕੋਈ ਇੱਕ ਦੋ ਦਿਨ ਦੀ ਮਿਆਦ ਵਧਾ ਕੇ ਇਹਨਾਂ ਨੂੰ, ਇਹਨਾਂ ਸਾਡੇ ਜਿਹੜੇ ਬੰਦਿਆਂ ਦੀ ਫਾਈਲਾਂ ਨਹੀਂ ਰੱਖੀਆਂ ਗਈਆਂ, ਉਹਨਾਂ ਦੀ ਫਾਈਲਾਂ ਰਖਾਈਆਂ ਜਾਣ ਤੇ ਅੱਗੇ ਇਲੈਕਸ਼ਨ ਪੂਰਾ ਪੰਚਾਇਤ ਸਮਿਤੀ ਦਾ ਜਿਹੜਾ ਇੱਕ ਲੋਕਤੰਤਰ ਦਾ ਥੱਲੋਂ ਮੁੱਢ ਆ, ਪਾਰਲੀਮੈਂਟ ਤੱਕ ਤਾਂ ਹੀ ਸਹੀ ਚੱਲ ਸਕਦਾ ਜੇ ਪੰਚਾਇਤਾਂ ਦਾ ਮੁੱਢ ਸਹੀ ਬੱਝਿਆ ਹੋਵੇ ਤਾਂ। ਪਰ ਇਹ ਲੋਕਤੰਤਰ ਨੂੰ ਪੂਰਾ ਇਨਸਾਫ ਦਾ, ਜਿਨ੍ਹਾਂ ਸਾਡੇ ਵੱਡਿਆਂ ਨੇ ਕੁਰਬਾਨੀਆਂ ਲੋਕਤੰਤਰ ਵਾਸਤੇ ਦਿੱਤੀਆਂ ਸੀ, ਉਸ ਲੋਕਤੰਤਰ ਦਾ ਕੋਈ ਅੱਜ ਮੁੱਲ ਪੈ ਸਕੇ। ਪਰ ਇਸ ਤਰੀਕੇ ਨਾਲ ਤਾਂ ਅੰਗਰੇਜ਼ਾਂ ਵੀ ਸ਼ਾਇਦ ਨਾ ਕੀਤਾ ਜਿਸ ਤਰੀਕੇ ਨਾਲ ਕਾਂਗਰਸ ਸਰਕਾਰ ਕਰ ਰਹੀ। ਇੱਕ ਦੱਸਣ ਯੋਗ ਗੱਲ ਰਹਿ ਗਈ ਆ, ਜੋ ਇਸ ਦਾ ਜੀਰਾ, ਇੰਦਰਜੀਤ ਜੀਰੇ ਦਾ ਪਿਛਲਾ ਇਤਿਹਾਸ ਹੈ, ਜੋ ਅੱਗੇ ਇਹਨੇ ਅੱਜ ਤੋਂ 15-20 ਸਾਲ ਪਹਿਲਾਂ ਜਦੋਂ ਜਿੱਤ ਕੇ ਆਇਆ ਸੀ, ਜਿਵੇਂ ਅੱਗੇ ਸਰਪੰਚ ਬਣਾਏ ਸੀ, ਵਾਕਿਆ ਲੋਕ ਕਹਿੰਦੇ ਸੀ ਵੀ ਉਸੇ ਤਰੀਕੇ ਨਾਲ ਇਸ ਵਾਰੀ ਕਰੇਗਾ। ਪਿੱਛੇ ਐਮਸੀਆਂ ਦਾ ਇਲੈਕਸ਼ਨ ਹੋਇਆ, ਨਗਰ ਪੰਚਾਇਤ ਦਾ ਹੋਇਆ, ਕੋਈ ਕਿਸੇ ਨੂੰ ਫਾਈਲ ਨਹੀਂ ਬਣਤੀ। ਹੁਣ ਜਿਹੜਾ ਪਿੰਡਾਂ ਦੀ ਪੰਚਾਇਤਾਂ ਦਾ ਇਹ ਇਲੈਕਸ਼ਨ ਜਿੱਤਿਆ ਨਹੀਂ, ਇਹ ਲੁੱਟਿਆ ਗਿਆ।
ਤੇ ਮੇਰੇ ਕੋਲ ਮੱਖਣ ਸਿੰਘ ਦਾ ਮੁੰਡਾ ਮੰਗ ਸਿੰਘ ਫਾਈਲ ਖੋਹ ਕੇ ਲੈ ਕੇ ਗਿਆ। ਉਹਦੇ ਕੋਲ ਮੇਰੇ ਕੋਲ ਵੀਡੀਓ ਵੀ ਹੈਗੀ ਆ, ਜਿਹੜੀ ਫਾਈਲ ਦੀਆਂ ਕਾਪੀਆਂ ਹੈਗੀਆਂ ਉਹ ਮੇਰੇ ਕੋਲ ਖੁਦ ਹੈਗੀਆਂ। ਤੇ ਉਹ ਇਸ ਕਰਕੇ ਇਹ ਗਲਤ ਕੰਮ ਹੋ ਰਿਹਾ।
ਇਹ ਬਲਾਕ ਦੇ ਵਿੱਚ ਬਹੁਤ ਗਲਤ ਕੰਮ ਹੋ ਰਿਹਾ। ਜਿੱਥੇ ਜਿੱਥੇ ਫਾਈਲਾਂ ਰੱਖਦੇ ਆ, ਉੱਥੇ ਸਾਰੇ ਹੀ ਕਾਂਗਰਸੀ ਖੜੇ ਆ ਲੜਨ ਵਾਸਤੇ, ਝਗੜਾ ਕਰਾਉਣ ਵਾਸਤੇ। ਉੱਥੇ ਦੀ ਪ੍ਰਸ਼ਾਸਨ ਜਿੰਨਾ ਕੋਈ ਮਦਦ ਨਹੀਂ ਕਿਸੇ ਦੀ ਕਰ ਰਿਹਾ ਤੇ ਸਾਰੇ ਬੀਬੀਆਂ ਨੂੰ, ਭੈਣਾਂ ਨੂੰ ਵੀ ਗਾਲਾਂ ਕੱਢਣ ਡਏ ਨੇ। ਕਹਿੰਦੇ ਨੇ ਇਹਨੂੰ ਅੱਗੇ ਨਹੀਂ ਲੱਗਣ ਦੇਣਾ, ਪਿੱਛੇ ਲੱਗਣ ਦੇਣਾ, ਪਿੱਛੇ ਕਰੋ। ਜੇ ਦੂਜੀ ਪਾਰਟੀ ਦਾ ਆਉਂਦਾ, ਜਿੱਦਾਂ ਹੀ ਫਾਈਲ ਰੱਖਣ, ਕਹਿੰਦਾ ਪਿੱਛੇ ਚਲੋ। ਤੇ ਇਹ ਗਲਤ ਕੰਮ ਹੋ ਰਿਹਾ। ਇਹ ਕਰਨਾ ਚਾਹੀਦਾ ਸਹੀ ਕਰਨਾ। ਜਦੋਂ ਉੱਥੇ ਜਿੰਨੇ ਬੰਦੇ ਖੜੇ ਆ, ਉਹ ਸਾਰੇ ਫਾਲਤੂ ਲੜਾਈ ਪਾਉਣ ਵਾਸਤੇ ਖੜੇ ਆ, ਕਿਉਂਕਿ ਤੇ ਦੇਖੋ ਤਾਂ ਜਾਈ ਮੰਡੀ ਬਲਾਕ 'ਚ ਕਿੱਦਾਂ ਲੜਾਈ ਹੋ ਰਹੀ, ਉੱਥੇ ਕੋਈ ਕੰਮ ਨਹੀਂ ਕਰ ਰਿਹਾ, ਸਾਰਾ ਇਹ ਗਲਤ ਕੰਮ ਹੋ ਰਿਹਾ। ਇਹਦੇ ਵਾਸਤੇ ਅਸੀਂ ਚਾਹੁੰਦੇ ਆ ਵੀ ਵੋਟਾਂ ਸਹੀ ਢੰਗ ਨਾਲ ਪਵਾਈਆਂ ਜਾਣ, ਫਾਈਲਾਂ ਸਹੀ ਢੰਗ ਨਾਲ ਰਖਾਈਆਂ ਜਾਣ, ਦੁਬਾਰਾ ਰਖਾਈਆਂ ਜਾਣ।